ਇੱਕ ਪਾਸੇ ਭਾਰਤ ਹਜੇ ਪਾਕਿਸਤਾਨ ਦੇ ਵੱਲ ਮੂੰਹ ਵੀ ਨਹੀਂ ਕਰਨਾ ਚਾਹੁੰਦਾ, ਦੂਜੇ ਪਾਸੇ ਡੋਨਾਲਡ ਟਰੰਪ ਵੱਲੋਂ ਅਜਿਹਾ ਊਲ ਜਲੂਲ ਬਿਆਨ ਦਿੱਤਾ ਗਿਆ ਜੋ ਫਿਲਹਾਲ ਭਾਰਤ ਦੀ ਸੋਚ ਤੋਂ ਕਿਤੇ ਪਰੇ ਹੈ। ਜੀ ਹਾਂ, ਟਰੰਪ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਭਾਰਤ ਪਾਕ ਬਹਿ ਕੇ ਡਿਨਰ ਕਰਨਗੇ। ਇੱਕ ਵਾਰ ਫਿਰ ਤੋਂ ਟਰੰਪ ਜੋ ਹੈ ਆਪਣੇ ਮੂੰਹ ਮੀਆਂ ਮਿੱਠੂ ਬਣਦੇ ਹੋਏ ਨਜ਼ਰ ਆਏ ਤੇ ਦੂਜੇ ਪਾਸੇ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਆਪਣਾ ਦਾਅਵਾ ਦੁਹਰਾਇਆ ਕਿ ਅਮਰੀਕਾ ਹੀ ਸੀ ਜਿਸ ਨੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਇਤਿਹਾਸਿਕ ਯੁੱਧ ਵਿਰਾਮ, ਜੰਗਬੰਦੀ ਕਰਾਉਣ ਦੇ ਵਿੱਚ ਮਦਦ ਕੀਤੀ ਸੀ। ਟਰੰਪ ਫਿਰ ਤੋਂ ਵਿਚੋਲਾ ਬਣਨ ਦੀ ਕੋਸ਼ਿਸ਼ ਇੱਥੇ ਕਰਦੇ ਵਿਖਾਈ ਦਿੱਤੇ। ਪਹਿਲਾਂ ਹੀ ਜੋ ਭਾਰਤ ਪਾਕਿਸਤਾਨ ਵਿਚਾਲੇ ਸਿਚੁਏਸ਼ਨ ਚੱਲ ਰਹੀ ਹੈ, ਉਸ ਨੂੰ ਸੰਭਾਲਣ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਰਤ ਵੱਲੋਂ ਲਗਾਤਾਰ ਹੁਣ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਵਿਚਾਲੇ ਟਰੰਪ ਨੇ ਇੱਕ ਵੱਡਾ ਬਿਆਨ ਦੇ ਦਿੱਤਾ ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਦੱਸ ਦਈਏ, ਡੋਨਾਲਡ ਟਰੰਪ ਨੇ ਰਿਆਦ ਦੇ ਵਿੱਚ ਆਯੋਜਿਤ ਯੂਐਸ ਸਾਊਦੀ ਇਨਵੈਸਟਮੈਂਟ ਫੋਰਮ ਦੇ ਵਿੱਚ ਇੱਕ ਵਾਰ ਫਿਰ ਭਾਰਤ ਤੇ ਪਾਕਿਸਤਾਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਟਰੰਪ ਨੇ ਕਿਹਾ ਕਿ ਉਹਨਾਂ ਨੇ ਭਾਰਤ ਤੇ ਪਾਕਿਸਤਾਨ ਨੂੰ ਤਣਾਅ ਘੱਟ ਕਰਨ ਦੇ ਲਈ ਇੱਕ ਸਲਾਹ ਵੀ ਦਿੱਤੀ ਸੀ। ਉਹਨਾਂ ਕਿਹਾ ਕਿ ਚਲੋ ਵਪਾਰ ਕਰਦੇ ਹਾਂ, ਦੋਹਾਂ ਦੇਸ਼ਾਂ ਦੇ ਕੋਲ ਮਜ਼ਬੂਤ, ਸਮਝਦਾਰ ਤੇ ਚੰਗੇ ਨੇਤਾ ਨੇ। ਟਰੰਪ ਨੇ ਦਾਅਵਾ ਕੀਤਾ ਕਿ ਅਮਰੀਕਾ ਨੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਇਤਿਹਾਸਿਕ ਜੰਗ ਬੰਦੀ ਕਰਾਉਣ ਦੀ ਭੂਮਿਕਾ ਨਿਭਾਈ। ਹਾਲਾਂਕਿ ਭਾਰਤ ਸਰਕਾਰ ਨੇ ਇਸ ਦਾਅਵੇ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ। ਦੱਸ ਦਈਏ, ਅਮਰੀਕਾ ਰਾਸ਼ਟਰਪਤੀ ਨੇ ਕਿਹਾ ਕਿ ਸਭ ਕੁਝ ਰੁਕ ਗਿਆ ਤੇ ਉਮੀਦ ਹੈ ਅਜਿਹਾ ਹੀ ਬਣਿਆ ਰਹੇਗਾ। ਭਾਰਤ ਤੇ ਪਾਕਿਸਤਾਨ ਇੱਕ ਦੂਜੇ ਦੇ ਨਾਲ ਬਿਹਤਰ ਸੰਬੰਧ ਬਣਾ ਰਹੇ ਨੇ ਤੇ ਉਹ ਨਾਲ ਹੀ ਇੱਕ ਚੰਗੀ ਡਿਨਰ ਕਰ ਸਕਦੇ ਨੇ ਤੇ ਇਸ ਟਕਰਾਅ ਦੇ ਨਾਲ ਕਰੋੜਾਂ ਲੋਕਾਂ ਦੀ ਜਾਨ ਜਾ ਸਕਦੀ ਸੀ। ਟਰੰਪ ਨੇ ਇਸ ਕੋਸ਼ਿਸ਼ ਦੇ ਲਈ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਤੇ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਵੀ ਸ਼ੁਕਰੀਆ ਅਦਾ ਕੀਤਾ। ਭਾਰਤ ਨੇ ਟਰੰਪ ਦੇ ਦਾਅਵੇ ਨੂੰ ਖਾਰਿਜ ਕਰ ਦਿੱਤਾ, ਜਿਵੇਂ ਕਿ ਖਬਰਾਂ ਸਾਹਮਣੇ ਆ ਚੁੱਕੀਆਂ ਨੇ। ਜੀ ਹਾਂ, ਭਾਰਤ ਨੇ ਟਰੰਪ ਦੇ ਦਾਅਵੇ ਨੂੰ ਸਿਰੇ ਤੋਂ ਖਾਰਿਜ ਕਰ ਦਿੱਤਾ ਤੇ ਵਿਦੇਸ਼ ਮੰਤਰਾਲੇ ਦੇ ਪ੍ਰਵਕਤਾ ਰਣਧੀਰ ਜੈਸਵਾਲ ਨੇ ਇੱਕ ਪ੍ਰੈਸ ਵਾਰਤਾ ਵਿੱਚ ਇਹ ਸਪਸ਼ਟ ਕੀਤਾ ਕਿ ਅਮਰੀਕਾ ਦੇ ਨਾਲ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਜੋ ਗੱਲਬਾਤ ਹੋਈ ਸੀ, ਉਸ ਵਿੱਚ ਵਪਾਰ ਦਾ ਕੋਈ ਮੁੱਦਾ ਵੀ ਨਹੀਂ ਉੱਠਿਆ। ਜੈਸਵਾਲ ਨੇ ਕਿਹਾ ਕਿ ਸੀਜ਼ ਫਾਇਰ ਪਾਕਿਸਤਾਨ ਦੀ ਅਪੀਲ ਤੇ ਹੋਇਆ ਸੀ, ਕਿਸੇ ਤੀਸਰੇ ਦੇਸ਼ ਦੀ ਵਿਚੋਲੇ ਬਣਨ ਦੀ ਭੂਮਿਕਾ ਦੇ ਨਾਲ ਨਹੀਂ ਹੋਇਆ। ਟਰੰਪ ਨੇ ਆਪਣੀ 4 ਦਿਨਾਂ ਦੀ ਪੱਛਮੀ ਏਸ਼ੀਆ ਯਾਤਰਾ ਦੀ ਸ਼ੁਰੂਆਤ ਸਾਊਦੀ ਅਰਬ ਤੋਂ ਕੀਤੀ ਤੇ ਉਹਨਾਂ ਨੇ ਸਾਊਦੀ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਦੇ ਨਾਲ ਮੁਲਾਕਾਤ ਕਰਕੇ 142 ਅਰਬ ਡਾਲਰ, ਲਗਭਗ 11.8 ਲੱਖ ਕਰੋੜ ਦਾ ਇੱਕ ਰੱਖਿਆ ਸਮਝੌਤਾ ਕੀਤਾ। ਇਸ ਦੇ ਤਹਿਤ ਅਮਰੀਕਾ ਸਾਊਦੀ ਅਰਬ ਨੂੰ ਸੈਨਿਕ ਉਪਕਰਨ ਪ੍ਰਦਾਨ ਕਰੇਗਾ, ਜਦਕਿ ਸਾਊਦੀ ਅਰਬ ਅਮਰੀਕਾ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਖੇਤਰ ਦੇ ਵਿੱਚ 20 ਅਰਬ ਡਾਲਰ ਦਾ ਇਨਵੈਸਟਮੈਂਟ ਕਰੇਗਾ। ਤੇ ਇਸ ਤੋਂ ਬਾਅਦ ਇਸ ਵਿਚਾਲੇ ਡੋਨਾਲਡ ਟਰੰਪ ਇੱਕ ਵੱਡਾ ਬਿਆਨ ਦੇ ਦਿੰਦੇ ਨੇ ਭਾਰਤ ਪਾਕਿਸਤਾਨ ਨੂੰ ਲੈ ਕੇ। ਆਪਣੇ ਮੂੰਹ ਪਹਿਲਾਂ ਮੀਆਂ ਮਿੱਠੂ ਬਣਦੇ ਨੇ, ਉਸ ਤੋਂ ਬਾਅਦ ਇਹ ਕਹਿੰਦੇ ਨੇ ਕਿ ਭਾਰਤ ਪਾਕ ਨੂੰ ਇਕੱਠੇ ਬੈਠ ਕੇ ਡਿਨਰ ਕਰਨਾ ਚਾਹੀਦਾ ਹੈ।
Actually getting along. Maybe we can even get them together a little bit, Marco, where they go out and have a nice dinner together. Wouldn't that be nice? But we've come a long way, and it's could be, millions of people Could have died from that conflict that started off.